ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗੁਰਮੇਲ ਸਿੰਘ ਕੁੱਲਰੀਆਂ, 4161 Union Punjab. ਸੋ ਕੱਲ੍ਹ ਆਪਣੀ ਸਿੱਖਿਆ ਮੰਤਰੀ ਸਾਹਿਬ ਜੀ ਨਾਲ ਮੀਟਿੰਗ ਸੀਗੀ, ਜਿਹੜੀ ਕਿ ਕਿਸੇ ਰੁਝੇਵਿਆਂ ਦੇ ਕਾਰਨ ਉਹ ਨਹੀਂ ਹੋ ਸਕੀ। ਪਰ ਜਦੋਂ EM ਸਾਹਿਬ ਦੇ PA ਜੀ ਨਾਲ ਗੱਲ ਕੀਤੀ ਗਈ, ਕੁਲਵਿੰਦਰ ਜੀ ਨਾਲ ਤੇ ਗੁਲਸ਼ਨ ਛਾਬੜਾ ਜੀ ਨਾਲ, ਤੇ ਉਹਨਾਂ ਨੇ ਕਿਹਾ ਕਿ ਮੰਤਰੀ ਸਾਹਿਬ ਕੁਛ ਆਪਣੇ ਰੁਝੇਵਿਆਂ ਦੇ ਕਾਰਨ ਮੀਟਿੰਗ ਨਹੀਂ ਕਰ ਪਾ ਰਹੇ, ਤੁਹਾਡੀ ਅਸੀਂ ਬਹੁਤ ਜਲਦੀ ਉਹਨਾਂ ਨਾਲ ਮੀਟਿੰਗ ਕਰਵਾਉਣ ਜਾ ਰਹੇ ਹਾਂ। ਤੇ ਫਿਰ ਕੁਛ ਹੋਰ ਅਧਿਕਾਰੀਆਂ ਨਾਲ ਮੀਟਿੰਗ ਕਰਵਾਉਣ ਬਾਰੇ ਉਹਨਾਂ ਨੇ ਕਿਹਾ, ਪਰ ਅਸੀਂ ਮੀਟਿੰਗ ਨਹੀਂ ਕੀਤੀ, ਕਿਉਂਕਿ ਜਦੋਂ ਸਾਡਾ ਹੱਲ EM ਸਾਹਿਬ ਨੇ ਹੀ ਕੱਢਣਾ ਹੈ ਤਾਂ ਬਾਕੀਆਂ ਨਾਲ ਤਾਂ ਮੀਟਿੰਗ ਦਾ ਕੋਈ ਫਾਇਦਾ ਨਹੀਂ ਜੀ, ਕਿਉਂਕਿ ਲਗਭਗ ਹੁਣ ਤੋਂ ਪਹਿਲਾਂ ਜਿਨ੍ਹਾਂ ਜਿਨ੍ਹਾਂ ਅਧਿਕਾਰੀਆਂ ਨਾਲ ਮੀਟਿੰਗ ਕਰਨੀ ਸੀ, ਉਹਨਾਂ ਨਾਲ ਕਰ ਚੁੱਕੇ ਹਾਂ ਤੇ ਉਹਨਾਂ ਦਾ ਜਵਾਬ ਵੀ ਅਸੀਂ ਸੁਣ ਚੁੱਕੇ ਹਾਂ ਕਿ ਮੰਤਰੀ ਸਾਹਿਬ ਤੋਂ ਬਿਨਾਂ ਅਸੀਂ ਕੁਛ ਨਹੀਂ ਕਰ ਸਕਦੇ। ਤੇ ਅਗਲੀ ਗੱਲ, ਜਿਹੜੇ ਸਾਥੀਆਂ ਨੇ ਟਰਾਂਸਫਰ ਭਰਤੀ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਉਹਨਾਂ ਨੂੰ ਸਟੇਸ਼ਨ ਵੀ ਮਿਲ ਗਏ ਹੋਣੇ ਉਹਨਾਂ ਦੇ ਆਪਦੇ ਘਰ ਦੇ ਕੋਲ। ਤੇ ਉਹਨਾਂ ਨੂੰ ਇੱਕ ਖੁਸ਼ਖਬਰੀ ਹੋਰ ਵੀ ਦੇਣਾ ਚਾਹੁੰਦਾ ਮੈਂ। ਤੁਹਾਡੇ ਜਿਹੜੇ ਸਟੇਸ਼ਨ ਨੇ ਨਾ, ਉਹਨਾਂ ਤੁਹਾਨੂੰ ਇੱਕ ਮੌਕਾ ਹੋਰ ਮਿਲੂਗਾ, ਜਿਹਦੇ ਵਿੱਚ ਤੁਸੀਂ ਨੇ ਆਪਣੇ ਘਰ ਦੇ ਕੋਲ ਦੀ ਲੋਕੇਸ਼ਨ ਭਰਨੀ ਹੈ। ਇਸ ਲੋਕੇਸ਼ਨ ਦੇ ਨਾਲ ਤੁਸੀਂ ਬਿਲਕੁਲ ਆਪਣੇ ਘਰ ਦੇ ਕੋਲ ਆ ਜਾਓਗੇ ਤੇ ਉਹ ਜਲਦੀ ਆਪਸ਼ਨ ਆਉਣ ਵਾਲੀ ਹੈਗੀ, ਜਿਹੜੀ ਤੁਸੀਂ ਫਿਲ ਕਰਨੀ ਹੈ। ਕਿਉਂਕਿ ਤੁਸੀਂ ਨੇ ਟਰਾਂਸਫਰ ਭਰਨ ਵਾਸਤੇ ਤਾਂ ਨਾ ਐਡਾ ਹੱਲਾ ਮਚਾਇਆ ਹੋਇਆ ਸੀਗਾ ਕਿ ਕਿਤੇ ਅਸੀਂ ਪਿੱਛੇ ਨਾ ਰਹਿ ਜਾਈਏ, ਕਿਤੇ ਸਾਡੇ ਤੋਂ ਕੋਈ ਹੋਰ ਅੱਗੇ ਨਾ ਲੰਘ ਜੇ, ਅਸੀਂ ਭਰ ਦਈਏ। ਧਰਨੇ ਤੇ ਛਿੱਤਰ ਖਾਣ ਜਾ ਕੇ ਜਿਹੜੇ ਪਹਿਲਾਂ ਖਾਂਦੇ ਸੀਗੇ। ਮੈਨੂੰ ਇਹ ਯਾਦ ਹੈ, ਜਿਹੜੇ ਧਰਨੇ ਤੇ ਅੱਜ ਤੋਂ 5-7 ਸਾਲ ਪਹਿਲਾਂ ਜਾਂਦੇ ਸੀਗੇ, ਉਹੀ ਅੱਜ ਜਾਂਦੇ ਨੇਗੇ। ਜਿਹੜੇ ਗਰੁੱਪਾਂ ਦੇ ਵਿੱਚ ਵੱਡੇ ਹੈੱਡ ਬਣੇ ਫਿਰਦੇ ਨੇ ਨਾ, ਕਦੇ ਕੋਈ ਪੋਸਟ ਪਾਤੀ, ਕਦੇ ਕੋਈ ਪਾਤੀ, ਉਹ ਹੈੱਡ ਸਾਹਿਬ ਨਹੀਂ ਮੈਨੂੰ ਦਿਖੇ ਕਿਤੇ ਵੀ ਕਿੱਥੇ ਸੀਗੇ। ਗਰੁੱਪਾਂ ਦੇ ਵਿੱਚ ਬਹਿ ਕੇ ਹੈੱਡ ਬਣ ਕੇ ਨਾ, ਗਰੁੱਪਾਂ ਦੇ ਵਿੱਚ ਬਹਿ ਕੇ ਵੱਡੀਆਂ ਵੱਡੀਆਂ ਗੱਲਾਂ ਕਰਨ ਦੇ ਨਾਲ ਤੁਸੀਂ ਵਿਦਵਾਨ ਨਹੀਂ ਬਣ ਜਾਂਦੇ। ਜਦੋਂ ਤੱਕ ਤੁਸੀਂ ਜ਼ਮੀਨੀ ਪੱਧਰ ਤੇ ਆ ਕੇ ਨਹੀਂ ਲੜਦੇ ਨਾ, ਤੁਸੀਂ ਭੁੱਲ ਜਿਓ ਤੁਹਾਡੀ ਬਦਲੀ ਹੋਊਗੀ।
ਜਦੋਂ ਜੁਆਇਨ ਕੀਤਾ ਸੀਗਾ ਨਾ, ਉਸ ਟਾਈਮ ਤੁਹਾਨੂੰ ਪਤਾ ਵੀ ਇਕੱਠ ਕਿੰਨਾ ਸੀਗਾ। ਜਿਹੜਾ ਉਸ ਸਮੇਂ 3-4 ਦਿਨ ਧਰਨਾ ਲੱਗਿਆ ਸੀਗਾ ਨਾ, ਉਹ ਇਸ ਗੱਲ ਦਾ ਸਬੂਤ ਸੀਗਾ ਕਿ ਦਿਨ ਪਰ ਦਿਨ ਗਿਣਤੀ ਵਧ ਰਹੀ ਹੈ ਕੇਡਰ ਦੀ। ਉਹ ਤਾਂ ਕਰਕੇ ਸਾਰੀਆਂ ਸ਼ਰਤਾਂ ਮੰਨੀਆਂ ਗਈਆਂ ਸੀਗੀਆਂ, ਤਾਂ ਕਰਕੇ ਆਪਣੀ ਜੁਆਇਨਿੰਗ ਹੋਈ ਸੀਗੀ। ਤੇ ਹੁਣ ਵੀ ਉਹੀ ਹੋਊਗਾ, ਬਿਨਾਂ ਧਰਨੇ ਤੋਂ ਤੁਹਾਡੀ ਕੋਈ ਮੰਗ ਨਹੀਂ ਮੰਨੀ ਜਾਣੀ। ਫੇਰ ਤੁਸੀਂ ਐਗਜ਼ਾਮਪਲਾਂ ਪਤਾ ਕਿਹੜੀਆਂ ਦਿੰਦੇ ਹੋ ਵੀ ਉਹ ਯੂਨੀਅਨ ਦੇਖੋ ਆਹ ਮਨਾ ਗਈ, ਉਹ ਯੂਨੀਅਨ ਆਹ ਮਨਾ ਗਈ। ਕਦੇ ਇਹ ਸੋਚਿਆ ਵੀ ਉਹ ਯੂਨੀਅਨ ਦੇ ਕੇਡਰ ਹੈ ਜਿਹੜਾ ਉਹ ਨਾਲ ਕਿੰਨਾ ਜਾਂਦਾ ਹੈਗਾ? 500-500 ਗਿਣਤੀ ਹੁੰਦੀ ਹੈ ਉਹਨਾਂ ਦੀ, 600-600 ਗਿਣਤੀ। ਤੁਸੀਂ ਗੱਲਾਂ ਤਾਂ ਕਰ ਲੈਂਦੇ ਹੋ ਵੀ ਉਹਨਾਂ ਨੇ ਆਹ ਕਰਤਾ, ਉਹਨਾਂ ਨੇ ਆਹ ਕਰਤਾ, ਕਰ ਤਾਂ ਤੁਸੀਂ ਵੀ ਸਕਦੇ ਹੋ। ਨਾਲੇ ਉਹ ਭਰਤੀ ਦੀ ਜਿਹੜੀ ਗਿਣਤੀ ਹੈ ਉਹ ਦੇਖੋ ਕਿੰਨੀ ਹੈ, ਤੇ ਨਾਲੇ ਜਿਹੜੀ ਤੁਹਾਡੀ ਗਿਣਤੀ ਹੈ ਉਹ ਦੇਖੋ ਕਿੰਨੀ ਹੈਗੀ। ਗਿਣਤੀ ਉਹਨਾਂ ਦੀ ਵੱਧ ਹੈ ਕਿ ਗਿਣਤੀ ਆਪਣੀ ਵੱਧ ਹੈ? ਪਹਿਲਾਂ ਤਾਂ ਇਹ ਦੱਸੋ। ਪ੍ਰਸ਼ੰਸਾ ਕਰਨੀ ਬਣਦੀ ਹੈ, ਜਿਹੜਾ ਕੇਡਰ ਬਾਹਰ ਨਿਕਲਦਾ ਹੈ, ਕੋਈ ਵੀ ਯੂਨੀਅਨ ਹੈ, ਉਹਨਾਂ ਦੀ ਪ੍ਰਸ਼ੰਸਾ ਕਰਨੀ ਬਣਦੀ ਹੈ ਤੇ ਕਰਦੇ ਵੀ ਰਵਾਂਗੇ। ਤੇ ਜਦੋਂ ਆਪ ਦੀ ਵਾਰੀ ਆਉਂਦੀ ਹੈ ਨਾ, ਤਾਂ ਉਦੋਂ ਫਿਰ ਅੰਦਰ ਨਾ ਵੜਿਆ ਕਰੋ ਜਾ ਕੇ ਸਾਰੇ ਜਾਣੇ। ਮੈਂ ਅੱਜ ਇਹ ਗੱਲਾਂ ਕਰਨੀਆਂ ਨਹੀਂ ਚਾਹੁੰਦਾ ਸੀਗਾ, ਪਰ ਜਦੋਂ ਰਾਤ ਨੂੰ 11-11 ਵਜੇ ਆ ਕੇ ਘਰੇ ਵੜਦੇ ਆ ਨਾ, ਜਦੋਂ ਕੋਈ ਹੱਲ ਨਹੀਂ ਨਿਕਲਦਾ, ਤਾਂ ਇਹ ਗੱਲਾਂ ਕਰਨੀਆਂ ਬਣਦੀਆਂ ਨੇਗੀਆਂ। ਫਿਰ ਗਰੁੱਪਾਂ ਦੇ ਵਿੱਚ ਕਹਿਣਗੇ ਕਿ ਹਾਂ ਜੀ, ਇਹ ਤਾਂ ਵਾਪਸ ਆ ਗਏ, ਇਹ ਤਾਂ ਮੀਟਿੰਗ ਨਹੀਂ ਕੀਤਾ ਇਹਨਾਂ ਨੇ ਤਾਂ। ਫਿਰ ਤੁਹਾਡੇ ਕੋਲ ਇਹ ਗੱਲਾਂ ਹੁੰਦੀਆਂ ਨੇਗੀਆਂ। ਤੁਹਾਡੇ ਕੋਲੇ ਹੁਣ ਵੀ ਮੌਕਾ ਹੈਗਾ ਕਿ ਹੰਬਲਾ ਮਾਰ ਲਓ, ਇੱਕ ਦੂਜੇ ਦੀਆਂ ਜੜ੍ਹਾਂ ਵੱਢਣੀਆਂ ਛੱਡ ਦਿਓ, ਵਧੀਆ ਰਹੋਗੇ। ਕਿਉਂਕਿ ਕਈ ਵਾਰੀ ਜਦੋਂ ਆਪਾਂ ਨਾ ਆਪਸ ਦੇ ਵਿੱਚ ਹੀ ਲੜੀ ਜਾਂਦੇ ਹਾਂ ਸਾਰੇ ਜਾਣੇ, ਤਾਂ ਉਹਦਾ ਨਿਕਲਦਾ ਕੁਛ ਨਹੀਂ ਹੁੰਦਾ। ਬਾਕੀ ਸਾਥੀਓ, ਸਾਡੀ ਇਹ ਆਦਤ ਨਹੀਂ ਹੈਗੀ ਕਿ ਅਸੀਂ ਧਰਨੇ ਤੋਂ ਪਹਿਲਾਂ ਕੁਛ ਕਹਿੰਦੇ ਹਾਂ, ਮੀਟਿੰਗ ਦੇ ਵਿੱਚ ਜਾ ਕੇ ਕੁਛ ਕਹਿੰਦੇ ਹਾਂ ਤੇ ਬਾਹਰ ਆ ਕੇ ਕੇਡਰ ਨੂੰ ਕੁਛ ਕਹਿੰਦੇ ਹਾਂ। ਇਹ ਸਾਡੀ ਆਦਤ ਨਾ ਪਹਿਲਾਂ ਸੀ, ਨਾ ਹੁਣ ਹੈ, ਨਾ ਕਦੇ ਰਹਿਣੀ। ਅਸੀਂ ਜੋ ਮੰਗਾਂ ਧਰਨੇ ਤੋਂ ਪਹਿਲਾਂ ਕੇਡਰ ਨੂੰ ਦੱਸਦੇ ਹਾਂ, ਸਾਡੀ ਉਹੀ ਮੰਗਾਂ ਹੁੰਦੀਆਂ ਨੇਗੀਆਂ। ਜਦੋਂ ਮੀਟਿੰਗ 'ਚ ਹੁੰਦੇ ਹਾਂ, ਉਦੋਂ ਵੀ ਇਹੀ ਮੰਗਾਂ ਹੁੰਦੀਆਂ ਨੇਗੀਆਂ, ਤੇ ਜਦੋਂ ਆ ਕੇ ਬਾਹਰ ਦੱਸਦੇ ਹਾਂ, ਉਦੋਂ ਵੀ ਅਸੀਂ ਉਹੀ ਦੱਸਦੇ ਹਾਂ ਜੋ ਤੁਹਾਡੇ ਨਾਲ ਪਹਿਲਾਂ ਵਾਅਦਾ ਕੀਤਾ ਹੁੰਦਾ ਹੈਗਾ। ਸੋ ਇਸ ਕਰਕੇ ਹੁਣ ਵੀ ਜਾਗ ਜੋ, ਬਹੁਤ ਵਧੀਆ ਮੌਕਾ ਹੈਗਾ।
ਜਦੋਂ ਵੀ ਮੀਟਿੰਗ ਦੀ ਕਾਲ ਆਈ, ਅਸੀਂ ਬਿਲਕੁਲ ਨਾਲ ਦੀ ਨਾਲ ਮੀਟਿੰਗ ਤੇ ਜਾਵਾਂਗੇ। ਸਾਨੂੰ ਭਰੋਸਾ ਵੀ ਹੈਗਾ ਕਿ ਮੰਤਰੀ ਸਾਹਿਬ ਨਾਲ ਜਦੋਂ ਮੀਟਿੰਗ ਕੀਤੀ ਗਈ, ਉਹ ਆਪਣਾ ਹੱਲ ਜ਼ਰੂਰ ਕੱਢਣਗੇ। ਪਰ ਇਹ ਮੀਟਿੰਗ ਕਦੋਂ ਹੋਊਗੀ, ਇਸ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ। ਸੋ ਇਸ ਕਰਕੇ ਤੁਹਾਡੇ ਕੋਲੇ ਹੁਣ ਵੀ ਮੌਕਾ ਹੈ ਕਿ ਆਪਣੇ ਆਪ ਨੂੰ ਸੰਭਲ ਜਾਓ, ਕੁਛ ਪ੍ਰਾਪਤ ਕਰ ਲਓਗੇ। ਫਿਰ ਉੱਤੋਂ ਆਪਾਂ ਕਹੀ ਜਾਂਦੇ ਹਾਂ ਸਾਨੂੰ ਪੰਜਾਬ ਪੇ ਸਕੇਲ ਵੀ ਜਲਦੀ ਮਿਲੇ। ਜਿਹੜੀ ਆਪਣੀ ਜੰਗ ਸੀਗੀ, ਉਹ ਆਪਾਂ ਲੜੀ ਹੈਗੀ। ਆਪਾਂ ਹਾਈ ਕੋਰਟ ਦੇ ਵਿੱਚ ਕੇਸ ਹੈ ਜਿਹੜਾ ਉਹ ਲਗਾਇਆ ਹੈਗਾ, ਠੀਕ ਹੈ ਜੀ। ਤੇ ਕੁਛ ਜ਼ਮੀਨੀ ਪੱਧਰ ਤੇ ਵੀ ਆਪਾਂ ਨੂੰ ਹੰਭਲਾ ਮਾਰਨਾ ਪਊਗਾ, ਜਿਵੇਂ ਕਿ 3704 ਵਾਲੇ ਸਾਥੀ ਜ਼ਮੀਨੀ ਪੱਧਰ ਤੇ ਵੀ ਲੜ ਰਹੇ ਨੇ ਪੰਜਾਬ ਪੇ ਸਕੇਲ ਨੂੰ ਲੈ ਕੇ। ਉਹ ਜ਼ਮੀਨੀ ਪੱਧਰ ਤੇ ਵੀ ਆ ਕੇ ਆਪਾਂ ਨੂੰ ਲੜਨਾ ਪਊਗਾ ਉਹਦੇ ਵਾਸਤੇ, ਫੇਰ ਜਾ ਕੇ ਮਸਲੇ ਨੇ ਜਿਹੜੇ ਆਪਣੇ ਹੱਲ ਹੋਣਗੇ। ਜੇ ਤੁਹਾਨੂੰ ਐਵੇਂ ਨਾ ਗਰੁੱਪਾਂ ਦੇ ਵਿੱਚ ਬਹਿ ਕੇ ਵੱਡੀਆਂ ਵੱਡੀਆਂ ਗੱਲਾਂ ਕਰਕੇ, ਇੱਕ ਦੂਜੇ ਨਾਲ ਫੋਨ ਤੇ ਗੱਲਾਂ ਕਰਕੇ ਕਿ ਐਵੇਂ ਹੋ ਜਾਊਗਾ, ਆਹ ਹੋ ਜਾਊਗਾ, ਇਹ ਉਦੋਂ ਤੱਕ ਸੰਭਵ ਨਹੀਂ ਹੈਗਾ ਜਦੋਂ ਤੱਕ ਆਪਾਂ ਇਕੱਠੇ ਹੋ ਕੇ ਨਹੀਂ ਲੜਦੇ। ਸੋ ਅੱਜ ਦੀਆਂ ਗੱਲਾਂ ਕਈਆਂ ਨੂੰ ਤਾਂ ਬਹੁਤ ਕੌੜੀਆਂ ਲੱਗੀਆਂ ਹੋਣਗੀਆਂ, ਪਰ ਹੁਣ ਤੱਕ ਮੈਂ ਜਿਹੜੀਆਂ ਗੱਲਾਂ ਕੀਤੀਆਂ ਨੇਗੀਆਂ, ਉਹ ਸੱਚ ਵੀ ਹੋਈਆਂ ਨੇਗੀਆਂ। ਕੌੜੇ ਜ਼ਰੂਰ ਬੋਲਦੇ ਹਾਂ, ਪਰ ਦਿਲ ਦੇ ਬਹੁਤ ਸੱਚੇ ਹਾਂ ਜੀ। ਇਹ ਸਭ ਨੂੰ ਪਤਾ ਹੈਗਾ ਕਿ ਇਹ ਨਹੀਂ ਹੈਗਾ ਮਿੱਠੀਆਂ ਗੱਲਾਂ ਦੇ ਵਿੱਚ ਲੈ ਕੇ ਅਸੀਂ ਕਿਸੇ ਨੂੰ ਠੱਗਦੇ ਹਾਂ। ਜਿਹੇ ਜਿਹੇ ਹੈਗੇ ਆ ਸਾਰਿਆਂ ਦੇ ਸਾਹਮਣੇ ਆ। ਸੋ ਇਸ ਕਰਕੇ ਜਿਹੜੀ ਕੌੜੀ ਦਵਾਈ ਹੁੰਦੀ ਹੈ ਨਾ, ਉਹ ਰੋਗ ਦੂਰ ਕਰ ਦਿੰਦੀ ਹੈਗੀ। ਸੋ ਇੰਨਾ ਕੁਝ ਕਹਿੰਦਾ ਹੋਇਆ ਬਸ ਇਹੀ ਅਪਡੇਟ ਸੀਗੀ, ਕਿਉਂਕਿ ਲੇਟ ਬਹੁਤ ਹੋ ਗਏ ਸੀ, 11, 11:30 ਵੱਜ ਗਏ ਸੀਗੇ। ਉਸ ਤੋਂ ਬਾਅਦ ਅਸੀਂ ਅਪਡੇਟ ਕੋਈ ਨਹੀਂ ਪਾਈ। ਸੋ ਇਹ ਕੱਲ੍ਹ ਦੀ ਅਪਡੇਟ ਸੀਗੀ ਜੀ, ਇਹਨੂੰ ਧਿਆਨ ਨਾਲ ਸਾਰੇ ਸੁਣ ਲਿਓ ਤੇ ਜਿਹੜੇ ਸਾਥੀ ਰਹਿ ਜਾਣਗੇ ਉਹਨਾਂ ਨੂੰ ਇਹ ਜਿਹੜੀ ਆਡੀਓ ਹੈਗੀ ਇਹ ਸ਼ੇਅਰ ਕਰ ਦਿਓ। ਧੰਨਵਾਦ।